ਇਹਨੂੰ ਖੋਲੋ। ਆਜੋ ਯਾਰ, ਠੰਡ ਲੱਗਦੀ ਜ਼ਿਆਦਾ, ਬਰਫ਼ ਪਾਈ। ਚਾਰ ਕੁਇੰਟਲ ਪਨੀਰ ਤਾਂ ਇਹਨਾਂ 'ਚ ਹੀ ਹੈਗਾ, ਚਾਰ ਤੋਂ ਉੱਪਰ ਹੀ ਆ। ਬਾਕੀ ਜਿਹੜਾ ਉਹ ਪੈਕਡ ਆ, ਉਹ ਅਲੱਗ ਆ। ਤੁਸੀਂ ਇਹ ਖਰਚੇ ਕੱਢ ਕੇ ਦੇਖੋ ਵੀ ਇਹ ਜਿਹੜਾ ਪਨੀਰ ਆ, ਫਿਰ ਇਹਦੇ ਪਨੀਰ ਚੋਂ ਇਹਨਾਂ ਨੂੰ ਪ੍ਰੋਫਿਟ ਕਿੰਨਾ ਕੱਢਣਗੇ, ਪੁੱਗੂਗਾ ਕਿੰਨੇ ਦਾ ਜੇ ਸਾਰੇ ਖਰਚੇ ਲਾਓਗੇ। ਮਤਲਬ ਮੇਰੇ ਖਿਆਲ ਨਾਲ ਇਹ ਡੇਢ ਸੌ ਰੁਪਏ ਕਿਲੋ ਪਨੀਰ ਜਿਹੜਾ ਇਹਨੂੰ ਪਿਆ ਹੋਊਗਾ, ਤਾਂ ਜਾ ਕੇ ਇਹ ਇਹ ਅੱਗੇ ਸੇਲ ਸੇਲ ਲਈ ਤੁਰੂਗਾ ਬੰਦਾ। ਉਹਨੂੰ ਉਹਦੇ ਜਿਹੜੀ ਚੀਜ਼ ਨੂੰ ਠੰਡਾ ਕਰਨਾ ਨਾ, ਉਹਦੇ ਚੋਂ ਡਾਇਰੈਕਟਲੀ ਨਾ ਜਾਵੇ। ਤੁਸੀਂ ਸਿੱਧਾ ਹੀ ਵਿੱਚ ਰੱਖੇ ਹੋਏ ਆ ਤੇ ਕੱਪੜਾ ਤਾਂ ਰੋਕ ਨਹੀਂ ਸਕਦਾ ਉਹਨੂੰ, ਬਰਫ਼ ਨੂੰ। ਉਹ ਬਰਫ਼ ਵਾਲੀ ਚੀਜ਼ ਜੇ ਉਹਦੇ ਚ ਬੈਕਟੀਰੀਆ ਆ ਕੋਈ ਹੈਗਾ ਹੈ ਨਾ, ਉਹ ਚੀਜ਼ ਉਹ ਚ ਜਾਊਗੀ ਪਨੀਰ ਦੇ। ਤੁਸੀਂ ਜਾਂ ਤਾਂ ਉਹਨੂੰ ਹੋਵੇ ਨਾ ਜਿੱਦਾਂ ਉਹ ਪੈਕਿੰਗ ਤੁਹਾਡੀ ਆ ਪੋਲੀਥੀਨ ਜਾਂ ਜਿਹੜੀ ਵੀ ਬਾਹਰ ਰੈਪਰ ਆ, ਵਿੱਚ ਉਹਦੇ ਨਹੀਂ ਜਾ ਸਕਦਾ ਪਾਣੀ ਜਾਂ ਕੁਛ ਚੀਜ਼, ਇਹ ਤੁਹਾਡੀ ਜਾਂਦੀ ਹੈ। ਉਹਨੂੰ ਪਨੀਰ ਨੂੰ ਆਪਾਂ ਹਾਈਜੀਨ ਦਾ ਵੀ ਖਿਆਲ ਰੱਖਣਾ ਵੀ ਬੈਕਟੀਰੀਆ ਨਾ ਉਹਦੇ ਚ ਚੱਲ ਜਾਣ, ਖਾ ਕੇ ਬਿਮਾਰ ਹੀ ਨਾ ਹੋ ਜਾਣ ਲੋਕੀ।
ਸ਼ਰਮਾ ਜੀ, ਇਹ ਦੱਸਿਓ ਜੀ, ਪਨੀਰ ਕਿੱਥੇ ਬਣਦਾ ਤੇ ਇਹ ਕਿਵੇਂ ਬਣਦਾ ਜੀ? ਕਿਉਂਕਿ ਕਈ ਵਾਰੀ ਇਹ ਸਵਾਲ ਖੜੇ ਹੋਏ ਆ ਕਿ ਇਹ ਦੁੱਧ ਸਹੀ ਨਹੀਂ ਹੁੰਦਾ ਜਿਹਦਾ ਪਨੀਰ ਬਣਦਾ।
ਸਰ, ਦੁੱਧ ਦਾ ਹੀ ਬਣ ਗਿਆ ਸਰ।
ਲੋਕਾਂ ਨੂੰ ਇਹ ਬੜਾ ਇੱਕ ਬੜੀ ਲਾਈਵ ਸਾਰਾ ਕੁਝ ਦਿਖਾਇਆ। ਲੋਕਾਂ ਲਈ ਇੱਕ ਸੰਦੇਸ਼ ਹੈ ਸਾਡੇ ਸਾਰੇ ਜਿਹੜੇ ਪਨੀਰ ਖਾਣ ਦੇ ਸ਼ੌਕੀਨ ਹੈ, ਵਿਆਹਾਂ 'ਚ ਜਾਂ ਫੰਕਸ਼ਨਾਂ 'ਚ ਜਿਹੜਾ ਪਾ ਕੇ ਪਲੇਟਾਂ 'ਚ ਖਾਂਦੇ। ਔਰ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ, ਬਹੁਤ ਰੇਅਰ ਹੈ ਕੋਈ ਬੰਦਾ ਜਿਹੜਾ ਇਹ ਪਨੀਰ ਦੋ ਸੌ ਰੁਪਏ ਵਾਲਾ ਜਿਹੜਾ ਜਾਂ ਢਾਈ ਸੌ ਰੁਪਏ ਵਾਲਾ, ਦੋ ਸੌ ਰੁਪਏ ਹੀ ਕਹੂੰਗਾ, ਉਹ ਪਨੀਰ ਘਰੇ ਲੈ ਕੇ ਆਪਣੇ ਪੰਜਾਂ ਬੱਚਿਆਂ ਲਈ, ਫੈਮਿਲੀ ਮੈਂਬਰ ਲਈ ਲੈ ਕੇ ਜਾਂਦਾ। ਨਹੀਂ, ਇਹ ਉੱਥੇ ਹੀ ਜਾਣਾ ਜਿੱਥੇ ਬਹੁਤ ਦੋ ਸੌ, ਪੰਜ ਸੌ, ਹਜ਼ਾਰ ਬੰਦੇ ਦਾ ਫੰਕਸ਼ਨ ਹੋਣਾ, ਉੱਥੇ ਇਹ ਚੱਲਣਾ। ਔਰ ਉੱਥੇ ਜਿਹੜਾ ਪਲੇਟਾਂ 'ਚ ਪਾ ਕੇ ਲੋਕੀ ਪਨੀਰ ਖਾਣਾ ਕਿਤੇ ਵੀ, ਉਹ ਦੇਖ ਲੈਣ ਵੀ ਕਿੱਡਾ ਕੁ ਮਿਆਰੀ ਪਨੀਰ ਹੈ ਇਹ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਸੰਦੇਸ਼ ਦੇਣਾ ਚਾਹੁੰਦਾ ਕਿ ਪਲੀਜ਼ ਬਈ ਜਦੋਂ ਜਿਹੜੀ ਚੀਜ਼ ਮਿਆਰੀ ਨਹੀਂ ਹੈਗੀ ਤੇ ਤੁਸੀਂ ਪਲੀਜ਼ ਨਾ ਖਾਓ। ਕਹਿਣਾ ਚਾਹੁੰਦਾ ਵੀ ਤੁਹਾਨੂੰ ਲਿਸਟ ਦਿੰਦਾ ਨਾ ਹਲਵਾਈ, ਉਹ ਬਿਹਤਰ ਹੈ। ਤੁਸੀਂ ਕਹੋ ਵੀ ਪਨੀਰ ਅਸੀਂ ਦਿਆਂਗੇ ਤੈਨੂੰ, ਅਸੀਂ ਸਮ- ਲਿਆ ਕੇ ਸਮਾਨ ਦਿਆਂਗੇ। ਇਹ ਜਿਹੜਾ ਜੇ ਉਹਦੇ ਤੇ ਸੁੱਟ ਦਿੰਦੇ ਆ ਤੁਸੀਂ ਵੀ ਤੂੰ ਹੀ ਪਨੀਰ ਲਿਆਉਣਾ, ਤੂੰ ਹੀ ਸਾਰਾ ਸਮਾਨ ਖਰੀਦਣਾ, ਅਸੀਂ ਤਾਂ ਤੈਨੂੰ ਉ- ਉੱਕਾ ਮੁੱਕਾ ਦੇ ਦੇਣਾ, ਉੱਕਾ ਪੁੱਕਾ। ਇਹ ਜਿਹੜਾ ਉੱਕਾ ਪੁੱਕਾ ਲੈ ਡੁੱਬੂਗਾ ਤੁਹਾਨੂੰ। ਇਹਨਾਂ ਤੇ ਨਾ ਸੁੱਟੋ ਕੈਟਰਿੰਗ ਵਾਲਿਆਂ ਤੇ। ਇਹਨਾਂ ਨੇ ਬਹੁਤ ਘਾਟਾ ਮ- ਮਿਆਰੀ ਪਨੀਰ ਆਪਣੇ ਮਾਰਜਨ ਦੀ ਖਾਤਰ ਇਹਨਾਂ ਨੇ ਪਨੀਰ ਜਿਹੜਾ ਇਦਾਂ ਦਾ ਜਿਹੜਾ ਬਿਲਕੁਲ ਸਬ ਸਟੈਂਡਰਡ ਆ, ਉਹ ਖਰੀਦੋਗੇ। ਉਹ ਵੀ ਜਿਹੜਾ ਪਨੀਰ ਆ, ਉਹ ਕਿੰਨੇ ਲੀਟਰ ਜਿਹੜੇ ਦੁੱਧ ਚੋਂ ਬਣਦਾ? ਤਜਰਬਾ ਕਰਕੇ ਮੈਂ ਵੀ ਦੇਖਣਾ ਜਾਂ ਮੈਂ ਦੇਖਿਆ ਵੀ ਆ ਖੈਰ।
ਲਗਭਗ ਪੰਜ ਕਿਲੋ ਬਣਦਾ ਹੀ ਹੈ।
ਇੱਕ ਇੱਕ ਕਿਲੋ ਬਣਦਾ। ਤੇ ਜਿਹੜਾ ਦੁੱਧ ਚੁਆਵਾਂ ਆ, ਚੁਆਵਾਂ ਦੁੱਧ ਹੈ, ਉਹ ਕਿੰਨੇ ਰੇਟ ਤੇ ਮਿਲਦਾ? ਸਹੀ ਦੱਸਣਾ। ਚੁਆਵਾਂ ਦੁੱਧ ਅਸੀਂ ਵੀ ਪਿੰਡਾਂ ਚੋਂ ਲੈਂਦੇ ਦੁੱਧ। ਇਸ ਵੇਲੇ ਅੱਜ ਦੀ ਡੇਟ 'ਚ ਜਿਹੜਾ ਚੁਆਵਾਂ ਦੁੱਧ ਹੈ, ਉਹ ਕਿੰਨੇ ਨੂੰ ਲੀਟਰ ਕਿਲ- ਮਿਲਦਾ?
ਮੈਂ ਬੋਲਾਂ ਨਹੀਂ, ਦੇਖ ਭੁਲੇਖਾ ਲੱਗਦਾ।
ਨਹੀਂ ਨਹੀਂ, ਭੁਲੇਖਾ ਤਾਂ ਨਹੀਂ, ਚਲੋ।
ਕਿੰਨੇ? ਚਲੋ ਦੱਸੋ ਕਿੰਨੇ ਨੂੰ?
ਪਚਵੰਜਾ ਸੱਠ ਸੱਠ ਤੇ ਆਈ ਹੈ ਜੀ।
ਹਾਂ, ਹੁਣ ਮੈਂ ਹਿਸਾਬ ਮੈਂ ਤਾਂ ਦੱਸਦਾ, ਗਣਿਤ ਤੁਹਾਡਾ ਵੀ ਖਰਾ ਹੈ, ਅੱਜ ਥੋੜਾ ਮਾੜਾ ਹੋ ਗਿਆ। ਮੈਂ ਤੁਹਾਨੂੰ ਇਹ ਦੱਸਦਾ, ਪਚਵੰਜਾ ਤੋਂ ਸੱਠ ਰੁਪਏ ਸ਼ਰਮਾ ਜੀ ਤੁਹਾਡਾ ਲੀਟਰ ਦੁੱਧ ਹੈ, ਪੰਜ ਲੀਟਰ ਦੁੱਧ ਨਾਲ ਇੱਕ ਕਿਲੋ ਪਨੀਰ ਬਣਦਾ, ਠੀਕ ਹੈ ਜੀ।
ਬਾਕੀ
ਇਹਦਾ ਮਤਲਬ ਆ ਵੀ ਸੱਠ ਰੁਪਏ ਜੇ ਦੁੱਧ ਚੌਵਾਂ ਦੁੱਧ ਸੱਠ ਤੋਂ ਘੱਟ ਨਹੀਂ ਦੇ ਸਕਦਾ ਕੋਈ, ਮੈਨੂੰ ਵੀ ਪਤਾ, ਉਹ ਸੇਵਾ ਕਰਨ ਵਾਲੇ ਅਲੱਗ ਹੁੰਦੇ ਜਿਹੜੇ ਬੰਦੇ। ਸੋ ਉਹ ਸੱਠ ਰੁਪਏ ਦਾ ਜੇ ਲਾਈਏ ਤਾਂ ਸ਼ਰਮਾ ਜੀ ਦੇ ਮੁਤਾਬਕ, ਸ਼ਰਮਾ ਜੀ ਤੁਹਾਡੇ ਮੁਤਾਬਕ, ਹੁਣ ਗਲਤੀ ਨਾ ਵਾਰ-ਵਾਰ ਕਰੀ ਜਾਓ ਹਰ ਵਾਰ, ਤੁਸੀਂ ਦੱਸੋ ਜੇ ਪੰਜ ਲੀਟਰ ਦੁੱਧ ਨਾਲ ਪੰਜ ਲੀਟਰ ਦੁੱਧ ਕਿੰਨੇ ਦਾ ਆਊਗਾ ਚੌਵਾਂ ਦੁੱਧ?
ਜੇ ਸੱਠ ਨਾਲ ਥੋੜਾ ਹੀ ਆਉਣਾ ਸੀ,
ਨਹੀਂ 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 ਦੱਸੋ ਨਾ ਗੁਣਾ ਕਰਕੇ।
ਤਿੰਨ ਸੌ ਹੀ ਆਉਣਾ ਸਰ, ਜੇ ਸੱਠ ਨਾਲ।
ਤਿੰਨ ਸੌ ਰੁਪਏ, ਤਿੰਨ ਸੌ ਰੁਪਏ ਦਾ ਜਿਹੜਾ ਦੁੱਧ ਆਇਆ ਉਹ ਚੋਂ ਕਿਲੋ ਪਨੀਰ ਕੱਢਿਆ ਤੇ ਦੋ ਸੌ ਰੁਪਏ ਦਾ ਕਿੱਦਾਂ? ਮੈਂ ਢਾਈ ਸੌ ਤਾਂ ਤੁਸੀਂ ਦੇਣਾ ਨਾ, ਤੇ ਉਹ ਚੋਂ ਪ੍ਰੋਫਿਟ ਵੀ ਤਾਂ ਕੱਢੋਗੇ, ਖਰਚੇ ਵੀ ਕੱਢੋਗੇ, ਤਾਂ ਉਹ ਤੁਹਾਨੂੰ ਡੇਢ ਦੋ ਸੌ ਦੇ ਆਸ-ਪਾਸ ਪਊਗਾ, ਤਾਂ ਹੀ ਜਾ ਕੇ ਤੁਸੀਂ ਬਿਜ਼ਨਸ ਧੰਦਾ ਹੋ ਹੀ ਨਹੀਂ ਸਕਦਾ, ਨਹੀਂ ਤਾਂ ਬੰਦ ਹੋ ਜਾਊਗਾ। ਤੁਸੀਂ ਮੈਨੂੰ ਹੁਣ ਦੱਸੋ ਵੀ ਕਿੱਦਾਂ ਪੁੱਗ ਸਕਦਾ ਪਨੀਰ ਤੁਹਾਨੂੰ? ਇਹ ਚੀਜ਼ ਮੈਂ ਜਾਣਕਾਰੀ ਚਾਹੁੰਦਾ, ਮੇਰੇ ਹੋਰ ਵੀ ਭਰਾਵਾਂ ਨੂੰ, ਮੈਂ ਪੰਜਾਬੀਆਂ ਨੂੰ ਜਾਂ ਜਿੱਥੇ ਵੀ ਜਾਣਕਾਰੀ ਦੇਣੀ ਚਾਹੁੰਦਾ। ਮਤਲਬ ਤੁਹਾਡੇ ਮੁਤਾਬਕ ਤਿੰਨ ਸੌ ਦੇ ਆਸ-ਪਾਸ ਕਿਲੋ ਪਨੀਰ ਬਣਦਾ ਆ, ਤੁਸੀਂ ਕਿੱਦਾਂ ਦੇ ਦਿੰਦੇ ਢਾਈ ਸੌ ਨੂੰ, ਜਦ ਕਿ ਤੁਹਾਡੇ ਖਰਚੇ ਵੀ ਬਹੁਤ ਹੋਣੇ ਆ? ਅੱਜ ਥੋੜਾ ਜਿਹਾ ਦੱਸੋ ਨਾ। ਨਹੀਂ ਆਪਾਂ ਨਹੀਂ ਧੱਕਾ ਨਹੀਂ, ਧੱਕਾ ਨਾ ਕਰੋ।
ਸਰ ਹੁਣ ਨਾਲ ਸਰ ਫੈਟ ਦਾ ਫੈਟ ਦਾ ਫਰਕ ਪਏਗਾ ਸਰ, ਹੋਰ ਕੀ ਪਏਗਾ?
ਹਾਂ, ਕੀ ਫਰਕ ਪਏਗਾ?
ਜੇ ਫੈਟ ਸਰ ਘਟਾਉਣਗੇ ਫਿਰ ਕੀ ਫਰਕ ਪਏਗਾ? ਇਹੋ ਫਰਕ ਪਏਗਾ।
ਇਹਦਾ ਮਤਲਬ ਆ ਵੀ ਜਿਹੜਾ ਚੌਵਾਂ ਦੁੱਧ ਆ ਉਹਦੇ ਚੋਂ ਕੰਮ ਦੀ ਚੀਜ਼ ਆਪਾਂ ਪਹਿਲਾਂ ਕੱਢ ਲਈ ਆ।
ਸਰ ਮੈਂ ਤਾਂ ਤੁਹਾਨੂੰ ਦੱਸਿਆ ਕਿ ਮੈਂ ਤੇ ਸੇਲ ਹੀ ਕਰਨ ਵਾਲਾ, ਮੈਨੂੰ ਇੰਨੀ ਨੌਲੇਜ ਨਹੀਂ ਹੈਗੀ। ਮੈਂ ਤਾਂ ਤੁਹਾਨੂੰ ਦੱਸ
ਨਾਲ ਹੀ ਸਭ ਕੁਝ ਹੈਗੀ ਆ, ਅੱਜ ਨਾਦਾਨ ਬਣ ਗਿਆ।
ਅੱਧੀ ਰਾਤ ਨੂੰ ਨਾਕਾ ਲਗਾ ਕੇ ਇਸ ਧਾਕੜ ਅਫਸਰ ਨੇ ਰੋਕ ਲਈਆਂ ਨਕਲੀ ਪਨੀਰ ਵਾਲੀਆਂ ਗੱਡੀਆਂ। ਗੁਰਦਾਸਪੁਰ ਜ਼ਿਲ੍ਹੇ ਤੋਂ ਟਰੱਕ ਭਰ ਭਰ ਆ ਰਿਹਾ ਸੀ ਨਕਲੀ ਪਨੀਰ। ਸਵੇਰੇ ਚਾਰ ਵਜੇ ਨਾਕਾ ਲਗਾ ਕੇ ਠੰਡ ਦੇ ਵਿੱਚ ਫੜ ਲਈ ਨਕਲੀ ਪਨੀਰ ਦੀ ਵੱਡੀ ਖੇਪ। ਤੁਹਾਨੂੰ ਦੱਸਦੇ ਕਿ ਅੱਜ ਹੁਸ਼ਿਆਰਪੁਰ ਦੇ ਸਿਹਤ ਅਫਸਰ ਤੇ ਧਾਕੜ ਅਫਸਰ ਡਾਕਟਰ ਲਖਵੀਰ ਸਿੰਘ ਨੇ ਸਵੇਰੇ ਸਵੇਰੇ ਚਾਰ ਵਜੇ ਨਾਕਾ ਲਗਾ ਕੇ ਇੱਕ ਗੱਡੀ ਫੜੀ ਹੈ, ਜਿਸ ਦੇ ਵਿੱਚ ਪੰਜ ਕੁਆਂਟਲ ਦੇ ਨਕਲੀ ਪਨੀਰ ਸੀ, ਜੋ ਕਿ ਗੁਰਦਾਸਪੁਰ ਤੋਂ ਆ ਰਿਹਾ ਸੀ ਤੇ ਹੁਸ਼ਿਆਰਪੁਰ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਵਿਕਣ ਲਈ ਜਾ ਰਿਹਾ ਸੀ, ਜਿਸ ਨਕਲੀ ਪਨੀਰ ਨੂੰ ਧਾਕੜ ਅਫਸਰ ਨੇ ਬਰਾਮਦ ਕਰ ਲਿਆ।
ਇੱਧਰ ਆਓ। ਇਹ ਪਨੀਰ ਕਿੱਥੇ ਬਣਦਾ? ਗੁਰਦਾਸਪੁਰ ਮੱਲੋਵਾਲ।
ਮੱਲੋਵਾਲ ਬੰਦਾ।
ਜਰਾ ਉੱਚੀ ਬੋਲ ਕੇ ਦੱਸਣਾ, ਮੈਨੂੰ ਥੋੜਾ ਸੁਣਦਾ ਉੱਚੀ ਆ।
ਮੱਲੋ ਅੱਛਾ, ਮੱਲੋਵਾਲ ਬੰਦਾ ਸਰ।
ਕੀ ਨਾਂ ਆ ਤੁਹਾਡਾ?
ਮੇਰਾ ਓਂਕਾਰ ਸ਼ਰਮਾ।
ਓਂਕਾਰ ਸ਼ਰਮਾ ਜੀ।
ਹਾਂਜੀ।
ਮੱਲੋਵਾਲ ਕਿੱਥੇ ਕੁ ਹੈਗਾ ਇਹ ਲੋਕੇਸ਼ਨ?
ਲੋਕੇਸ਼ਨ ਸਰ ਪਲਾਂਟ ਹੀ ਹੈ।
ਡੇਅਰੀ ਆ ਕੀ ਆ ਇਹ ਜਿੱਥੇ ਬਣਦਾ? ਪਲਾਂਟ ਹੈ।
ਹਾਂਜੀ।
ਅੱਛਾ, ਕੀ ਨਾਂ ਹੈ ਪਲਾਂਟ ਦਾ?
ਮਾਂ ਦੁਰ ਮਾਂ ਦੁਰਗਾ।
ਮਾਂ ਦੁਰਗਾ।
ਹਾਂਜੀ।
ਕਿੱਥੇ? ਕੋਈ ਲੈਂਡ ਕੋਈ ਹੋਣਾ ਇੰਪੋਰਟੈਂਟ ਚੌਂਕ ਕੋਈ ਕਿੱਥੇ?
ਮੱਲੋਵਾਲ।
ਨਹਿਰ ਪੰਡੋਰੀ।
ਨਹਿਰ ਪੰਡੋਰੀ।
ਅਹ ਪੰਡੋਰੀ ਪੰਡੋਰੀ ਮਹੰਤਾਂ ਦੀ।
ਪੰਡੋਰੀ।
ਨਹਿਰ।
ਹੁਣ ਪੂਰਾ ਐਡਰੈਸ ਬੋਲੋ ਜਿੱਥੇ ਇਹ ਜਿੱਥੇ ਬਣਦਾ ਪਨੀਰ, ਕਿੱਥੇ, ਥੋੜ੍ਹਾ ਜਿਹਾ ਸਾਨੂੰ ਜਾਣ।
ਮ- ਮੱਲੋ ਵਾਲੀ ਹੈ ਜੀ, ਮਾਂ ਦੁਰਗਾ ਡੇਅਰੀ।
ਚਲੋ ਆਹ ਪੋਲੀਥੀਨ ਇਹਦੇ ਵਿੱਚ ਨਹੀਂ ਜਾਊਗਾ, ਉਹਦੇ ਵਿੱਚ ਜਾ ਸਕਦਾ।
ਹੂੰ।
ਉਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਆ, ਵੀ ਹਾਈਜੀਨ ਦਾ ਤਾਂ ਖਿਆਲ ਹੈ ਹੀ ਨਹੀਂ ਨਾ, ਹਨਾ?
ਹਾਂ।
ਤੇ ਕਿਉਂਕਿ ਹੁਣ ਤੁਸੀਂ ਲਾਓ ਇੱਕ ਡਰਾਈਵਰ ਦਾ ਖਰਚਾ, ਹਨਾ, ਇਹਦਾ ਸ਼ਰਮਾ ਜੀ ਵੀ ਤੁਰੇ ਇੱਕ ਬੰਦਾ, ਇਹਦੀ ਤਨਖਾਹ ਹੋਈ ਆ, ਗੱਡੀ ਦਾ ਖਰਚਾ, ਸਾਰਾ ਖਰਚਾ ਲਾ ਕੇ ਤੁਸੀਂ ਇਹ ਖਰਚੇ ਕੱਢ ਕੇ ਦੇਖੋ ਵੀ ਇਹ ਜਿਹੜਾ ਪਨੀਰ ਆ, ਫਿਰ ਇਹਦੇ ਪਨੀਰ ਚੋਂ ਇਹਨਾਂ ਨੂੰ ਪ੍ਰੋਫਿਟ ਕਿੰਨਾ ਕੱਢਣਗੇ, ਪੁੱਗੂਗਾ ਕਿੰਨੇ ਦਾ ਜੇ ਸਾਰੇ ਖਰਚੇ ਲਾਓਗੇ।
ਹਾਂ।
ਮਤਲਬ ਮੇਰੇ ਖਿਆਲ ਨਾਲ ਇਹ ਡੇਢ ਸੌ ਰੁਪਏ ਕਿਲੋ ਪਨੀਰ ਜਿਹੜਾ ਇਹਨੂੰ ਪਿਆ ਹੋਊਗਾ, ਤਾਂ ਜਾ ਕੇ ਇਹ ਇਹ ਅੱਗੇ ਸੇਲ ਸੇਲ ਲਈ ਤੁਰੂਗਾ ਬੰਦਾ। ਹਾਂਜੀ, ਤਾਂ ਸਮੈਲ ਦੀ ਨਹੀਂ ਗੱਲ ਹੈਗੀ।
ਹਾਂ।
ਜਿਹੜਾ ਪਨੀਰ ਹੈ ਨਾ, ਉਹਦੇ 'ਚ ਫੈਟ ਕੰਟੈਂਟ ਬਹੁਤ ਜ਼ਿਆਦਾ ਹੁੰਦਾ, ਫਰਕ ਇੱਥੇ ਹੀ ਪੈ ਜਾਂਦਾ, ਕਿਉਂਕਿ ਜਿਹੜਾ ਕਰੀਮ ਲਾ ਲੈਣੀ ਜੋ ਤਜਰਬਾ ਜੋ ਕੰਮ ਦੀ ਚੀਜ਼ ਜਾਂ ਜਾਣੀ ਸਸਤਾ ਪੁੱਗਦਾ ਤਾਂ ਹੀ ਦਿੰਦੇ ਨਾ, ਪੁੱਗਦਾ ਇਸ ਕਰਕੇ ਕਿਉਂਕਿ ਮਿਆਰੀ ਨਹੀਂ ਹੈਗਾ, ਸਬ ਸਟੈਂਡਰਡ।
ਹੂੰ। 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 ਹਾਂ। ਉਹ ਤਾਂ ਆਪ ਹੀ ਮੰਨੇ ਨੇ ਕਿ ਫੈਟ ਥੋੜੀ ਲਾਉਣੀ ਪੈਂਦੀ।
ਹਾਂਜੀ ਹਾਂਜੀ, ਮਤਲਬ ਗੱਲ ਤਾਂ ਇਹੀ ਹੈ ਨਾ, ਸ਼ੱਕੀ ਕਿਉਂ ਸ਼ੱਕੀ ਹੈ ਪਨੀਰ?
ਹਾਂ।
ਵੈਸੇ ਸ਼ੱਕੀ ਤਾਂ ਹੁਣ ਤਾਂ ਮੇਰਾ ਖਿਆਲ ਆ ਸ਼ੱਕ ਸ਼ੁੱਕ ਦੀ ਗੱਲ ਨਹੀਂ ਰਹੀ।
ਹਾਂ।
ਉਹ ਤਾਂ ਲੈਬੋਰੇਟਰੀ ਤਾਂ ਬਾਅਦ 'ਚ ਦੇਖਾਂਗੇ, ਪਹਿਲਾਂ ਤਾਂ ਉਹ ਆਪ ਹੀ ਉਹਨਾਂ ਦੀ ਸਟੇਟਮੈਂਟ ਮੁਤਾਬਕ ਹੀ ਹੋ ਗਿਆ ਵੀ ਸ਼ੱਕ ਦੇ ਘੇਰੇ 'ਚ ਹੀ ਹੋਏਗਾ ਸਰ।
ਹਾਂ।
ਉਹ ਜਦੋਂ ਪੁੱਗ ਹੀ ਨਹੀਂ ਸਕਦਾ ਪਨੀਰ, ਕਿਉਂਕਿ ਫੈਕਟਰੀ ਦੀ ਬਰਫ਼ ਆ।
ਹੂੰ। ਹੂੰ।
ਆਹ ਜਿਹੜੀ ਚੀਜ਼ ਆਹ ਆ, ਇਹਦੇ ਵਿੱਚੋਂ ਕਿਹੜਾ ਬੈਰੀਅਰ ਥੋੜ੍ਹਾ ਹੈਗਾ ਕੋਈ, ਇਹ ਪਾਣੀ ਇਹਦੇ ਵਿੱਚ ਨਹੀਂ ਜਾਊਗਾ।
ਹੂੰ।
ਆਹ ਤਾਂ ਮੰਨ ਸਕਦੇ ਵੀ ਪਾਣੀ ਨਹੀਂ ਜਾਊਗਾ, ਇਹਦੇ 'ਚ ਤਾਂ ਪਾਣੀ ਸਮਾਉਣਾ ਹੈ ਸਾਰਾ।
ਹਾਂ।
ਔਰ ਉਹ ਬਰਫ਼ ਜਿਹੜੀ ਆ ਉਹ ਡਾਇਰੈਕਟ ਠੰਡਾ ਟੈਂਪਰੇਚਰ ਰੱਖਣ ਵਾਸਤੇ ਆ, ਪਰ ਉਹ ਡਾਇਰੈਕਟ ਇਹਦੇ ਵਿੱਚ ਨਹੀਂ ਜਾਣੀ ਚਾਹੀਦੀ, ਉਹਦਾ ਪਾਣੀ ਨਹੀਂ ਇਹਦੇ ਵਿੱਚ ਜਾਣਾ।
ਹੂੰ।
ਇਹ ਉਹ ਕਿਉਂਕਿ ਉਹ ਉਹ ਖਾਣ ਵਾਲੀ ਬਰਫ਼ ਉਹ ਹੈ ਹੀ ਨਹੀਂ। ਉਹ
ਵੀ ਇਹ ਪੈਕਿੰਗ ਜਿਹੜੀ ਕਰਕੇ ਰੱਖੀ ਹੈ, ਇਹ ਕਿਹੜੀ ਪਨੀਰ ਹੋਊਗਾ ਕਿ ਜਾਂ ਇਹਦਾ ਰੇਟ ਵੱਧ ਹੋਊਗਾ ਜੀ, ਪੈਕਿੰਗ ਵਾਲਾ ਜਿਹੜਾ?
ਪੈਕਿੰਗ ਵਾਲਾ ਪਨੀਰ ਹੈ ਜੀ ਇਹ ਪਨੀਰ ਤਾਂ ਮੈਨੂੰ ਲੱਗਦਾ ਇਹੀ ਹੈ ਥੋੜ੍ਹਾ।
ਤੇ ਲੋਗੋ ਲੱਗਾ ਹੋਇਆ। ਲੋਗੋ ਵਗੈਰਾ ਲੱਗਾ।
ਇਹਨੇ ਰੇਟ ਇਹਦੇ 'ਤੇ ਦੇਖ ਲੈਂਦੇ ਹਾਂ, ਇਹਦੇ 'ਤੇ ਕੀ ਰੇਟ ਲਿਖਿਆ। ਵੈਸੇ ਤੁਸੀਂ ਹੈਰਾਨ ਹੋਵੋਗੇ, ਆਹ ਲਾਇਸੈਂਸ ਇਹਦਾ ਹੈਗਾ ਐਫ ਐਸ ਐਸ ਆਈ ਦਾ।
ਉਹ ਲੱਗਾ ਲਾਇਸੈਂਸ।
ਕਿਤੇ ਵੀ ਤੁਸੀਂ ਦੇਖੋ ਇਹ 'ਤੇ ਕੋਈ ਡੇਟ ਨਹੀਂ ਲਿਖਿਓ, Net weight, maximum retail price ਕੁਛ ਨਹੀਂ, batch number, use by date, ਅੱਗੇ ਖਾਲੀ ਖਾਲੀ ਥਾਂ ਤੁਸੀਂ ਭਰ ਲਓ।
ਰੇਟ। ਹਾਂ। ਹੂੰ।
ਪੜ੍ਹੀ ਦਾ ਹੁੰਦਾ ਨਾ ਪਹਿਲਾਂ ਫਿਲ ਇਨ ਦਾ ਬਲੈਂਕ, ਉਹ ਕਹਿੰਦੇ ਤੁਸੀਂ ਭਰ ਲਓ ਜਿਹੜੀ ਡੇਟ ਭਰ। ਲੱਗਦਾ ਇਹ ਇੱਦਾਂ ਦੀ ਹਾਲਾਤਾਂ 'ਚ ਫਸ ਗਏ ਵਿਚਾਰੇ ਭਈ ਜੇ ਤਾਂ ਇਹ ਕਹਿਣਗੇ ਵੀ ਸਾਢੇ ਤਿੰਨ ਸੌ ਰੁਪਏ ਪਨੀਰ ਅਸੀਂ ਦੇਣਾ, ਤਾਂ ਫਿਰ ਖਰੀਦਣ ਵਾਲੇ ਨੇ ਨਹੀਂ ਲੈਣਾ ਇਹਨਾਂ ਤੋਂ, ਕਿਉਂਕਿ ਉਹਨੇ ਕਿਉਂ ਲੈਣਾ ਇੱਦਾਂ ਦਾ। ਜੇ ਇਹ ਕਹਿਣਗੇ ਦੋ ਸੌ, ਤੇ ਫਿਰ ਫਿਰ ਜਿਹਨੇ ਖਾਣਾ ਉਹਨੇ ਨਹੀਂ ਖਾਣਾ ਵੀ ਪਨੀਰ ਹੈ ਨਹੀਂ। ਮਤਲਬ ਹੁਣ ਵਿੱਚ ਜੇ ਕਿੱਦਾਂ ਕਰਨਗੇ ਹੱਲ ਇਹ, ਹੈ ਨਾ? ਮੈਂ ਪਰ ਮੈਂ ਇੱਕ ਚੀਜ਼ ਸੋਚਦਾ ਛੇ ਮਤਲਬ ਜੇ ਤਾਂ ਇਹ ਬੰਦੇ ਮਿਆਰੀ ਪਨੀਰ ਦੋ ਸੌ ਨੂੰ ਢਾਈ ਸੌ ਰੁਪਏ ਕਿੱਲੋ ਵੇਚਣ ਤੁਰ ਪੈਣ ਏਡੀ ਦੂਰੋਂ ਚੱਲ ਕੇ ਜਲੰਧਰ, ਫਿਰ ਇਹ ਸੇਵਾ ਕਰਦੇ ਧੁੰਦ 'ਚ, ਕਿੰਨੀ ਮਤਲਬ ਔਖਾ ਹੈ। ਨਹੀਂ ਤਾਂ ਅਸੀਂ ਤਾਂ ਦੇਖੋ ਇੱਕ ਦਿਨ ਆ ਗਏ ਆ, ਤੇ ਰੋਜ਼ ਸੇਵਾ ਕਰਦੇ ਸਮਾਜ ਦੀ ਲੋਕਾਂ ਦੀ। ਲੋਕਾਂ ਨੂੰ ਇਹ ਬੜਾ ਇੱਕ ਬੜੀ ਲਾਈਵ ਸਾਰਾ ਕੁਝ ਦਿਖਾਇਆ। ਲੋਕਾਂ ਲਈ ਇੱਕ ਸੰਦੇਸ਼ ਹੈ ਸਾਡੇ ਸਾਰੇ ਜਿਹੜੇ ਪਨੀਰ ਖਾਣ ਦੇ ਸ਼ੌਕੀਨ ਹੈ, ਵਿਆਹਾਂ 'ਚ ਜਾਂ ਫੰਕਸ਼ਨਾਂ 'ਚ ਜਿਹੜਾ ਪਾ ਕੇ ਪਲੇਟਾਂ 'ਚ ਖਾਂਦੇ। ਔਰ ਮੈਂ ਇੱਕ ਚੀਜ਼ ਕਹਿਣੀ ਚਾਹੁੰਦਾ, ਬਹੁਤ ਰੇਅਰ ਹੈ ਕੋਈ ਬੰਦਾ ਜਿਹੜਾ ਇਹ ਪਨੀਰ ਦੋ ਸੌ ਰੁਪਏ ਵਾਲਾ ਜਿਹੜਾ ਜਾਂ ਢਾਈ ਸੌ ਰੁਪਏ ਵਾਲਾ, ਦੋ ਸੌ ਰੁਪਏ ਹੀ ਕਹੂੰਗਾ, ਉਹ ਪਨੀਰ ਘਰੇ ਲੈ ਕੇ ਆਪਣੇ ਪੰਜਾਂ ਬੱਚਿਆਂ ਲਈ, ਫੈਮਿਲੀ ਮੈਂਬਰ ਲਈ ਲੈ ਕੇ ਜਾਂਦਾ। ਨਹੀਂ, ਇਹ ਉੱਥੇ ਹੀ ਜਾਣਾ ਜਿੱਥੇ ਬਹੁਤ ਦੋ ਸੌ, ਪੰਜ ਸੌ, ਹਜ਼ਾਰ ਬੰਦੇ ਦਾ ਫੰਕਸ਼ਨ ਹੋਣਾ, ਉੱਥੇ ਇਹ ਚੱਲਣਾ। ਔਰ ਉੱਥੇ ਜਿਹੜਾ ਪਲੇਟਾਂ 'ਚ ਪਾ ਕੇ ਲੋਕੀ ਪਨੀਰ ਖਾਣਾ ਕਿਤੇ ਵੀ, ਉਹ ਦੇਖ ਲੈਣ ਵੀ ਕਿੱਡਾ ਕੁ ਮਿਆਰੀ ਪਨੀਰ ਹੈ ਇਹ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਸੰਦੇਸ਼ ਦੇਣਾ ਚਾਹੁੰਦਾ ਵੀ ਪਲੀਜ਼ ਵੀ ਜਦੋਂ ਜਿਹੜੀ ਚੀਜ਼ ਮਿਆਰੀ ਨਹੀਂ ਹੈਗੀ ਤੇ ਤੁਸੀਂ ਪਲੀਜ਼ ਨਾ ਖਾਓ। ਹੋਰ ਚੀਜ਼ਾਂ ਥੋੜ੍ਹੀਆਂ ਹੈਗੀਆਂ ਖਾਣ ਨੂੰ, ਮਤਲਬ ਕਮ ਸੇ ਕਮ ਉਹ ਚੀਜ਼ ਹੋਵੇ। ਤੁਸੀਂ ਪਨੀਰ ਸਮਝ ਕੇ ਖਾ ਰਹੇ ਹੋ ਨਾ, ਪਰ ਤੁਹਾਨੂੰ ਲੱਗ ਰਿਹਾ ਪਨੀਰ ਤਾਂ ਉਸ ਮਿਆਰ ਦਾ ਹੈ ਹੀ ਨਹੀਂਗਾ।
ਹਾਂਜੀ, ਤੇ ਕੀ ਇਹ ਜਿਹੜਾ ਪਨੀਰ ਆਪਣੇ ਬੱਚਿਆਂ ਨੂੰ ਵੀ ਖਿਲਾਉਂਦੇ ਹੋਣਗੇ ਜੀ?
ਇਹ ਤਾਂ ਇਹ ਦੱਸੇ, ਮੈਂ ਹੁਣ ਕੀ ਕਹਿ ਸਕਦਾ ਇਹਦੇ ਬਾਰੇ। ਇਹ ਤਾਂ ਇਹ ਜਾਣਨ ਵੀ ਘਰਾਂ 'ਚ ਜਾਂ ਆਪਣੇ ਫੰਕਸ਼ਨਾਂ 'ਚ ਪਾਉਂਦੇ ਆ ਕਿ ਨਹੀਂ ਪਾਉਂਦੇ, ਇਹ ਤਾਂ ਇਹ ਜਾਣਨ। ਹਾਂ,
ਵਿਆਹ ਸ਼ਾਦੀਆਂ ਵਿੱਚ ਜਿਹੜਾ ਪਨੀਰ ਕੈਟਰਿੰਗ ਵਾਲੇ ਵਰਤਦੇ, ਫਿਰ ਇਹ ਸਸਤਾ ਕਰਕੇ ਵਰਤਦੇ ਹੋਣਗੇ ਫੇਰ?
ਔਰ ਇਹ ਪਨੀਰ ਉਹੀ ਵਰਤਦੇ ਆ ਜ਼ਿਆਦਾ ਜਿਨ੍ਹਾਂ ਨੂੰ ਲੱਗਦਾ ਵੀ ਸਸਤੇ ਭਾਅ 'ਚ ਮਿਲੂਗਾ ਤੁਹਾਨੂੰ। ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਤੁਹਾਨੂੰ ਲਿਸਟ ਦਿੰਦਾ ਨਾ ਹਲਵਾਈ, ਉਹ ਬਿਹਤਰ ਹੈ। ਤੁਸੀਂ ਕਹੋ ਵੀ ਪਨੀਰ ਅਸੀਂ ਦਿਆਂਗੇ ਤੈਨੂੰ, ਅਸੀਂ ਸਮ ਲਿਆ ਕੇ ਸਮਾਨ ਦਿਆਂਗੇ। ਇਹ ਜਿਹੜਾ ਜੇ ਉਹਦੇ ਤੇ ਸੁੱਟ ਦਿੰਦੇ ਆ ਤੁਸੀਂ ਵੀ ਤੂੰ ਹੀ ਪਨੀਰ ਲਿਆਉਣਾ, ਤੂੰ ਹੀ ਸਾਰਾ ਸਮਾਨ ਖਰੀਦਣਾ, ਅਸੀਂ ਤਾਂ ਤੈਨੂੰ ਉੱਕਾ ਮੁੱਕਾ ਦੇ ਦੇਣਾ, ਉੱਕਾ ਪੁੱਕਾ। ਇਹ ਜਿਹੜਾ ਉੱਕਾ ਪੁੱਕਾ ਲੈ ਡੁੱਬੂਗਾ ਤੁਹਾਨੂੰ। ਇਹਨਾਂ ਤੇ ਨਾ ਸੁੱਟੋ ਕੈਟਰਿੰਗ ਵਾਲਿਆਂ ਤੇ। ਇਹਨਾਂ ਨੇ ਬਹੁਤ ਘਾਟਾ ਮਿ- ਮਿਆਰੀ ਪਨੀਰ ਆਪਣੇ ਮਾਰਜਨ ਦੀ ਖਾਤਰ ਇਹਨਾਂ ਨੇ ਪਨੀਰ ਜਿਹੜਾ ਇਦਾਂ ਦਾ ਜਿਹੜਾ ਬਿਲਕੁਲ ਸਬ ਸਟੈਂਡਰਡ ਆ, ਉਹ ਖਰੀਦੋਗੇ। ਇਹ ਇਸ ਕਰਕੇ ਕਹਿੰਦੇ ਆ ਵੀ ਤੁਸੀਂ, ਮੈਂ ਬਾਰ-ਬਾਰ ਕਹਿੰਦਾ ਵੀ ਹਲਵਾਈ ਨੂੰ, ਕੈਟਰਿੰਗ ਵਾਲੇ ਕੈਟਰਰ ਨੂੰ ਤੁਸੀਂ ਕਹੋ ਵੀ ਤੂੰ ਸਾਨੂੰ ਲਿਸਟ ਦੇ, ਅਸੀਂ ਸਮਾਨ ਤੈਨੂੰ ਆਪ ਦੇਵਾਂਗੇ। ਤੁਸੀਂ ਲਓਗੇ ਤਾਂ ਵਧੀਆ ਹੀ ਲਓਗੇ, ਖਰੀਦੋਗੇ, ਆਪਣੇ ਘਰ ਆਪਣੇ ਰਿਸ਼ਤੇਦਾਰਾਂ ਨੇ ਖਾਣਾ ਹੁੰਦਾ। ਸੋ ਇਹ ਜਿਹੜਾ ਇਹ ਬਾਰ-ਬਾਰ ਮੈਂ ਕਹਿੰਦਾ ਵੀ ਇਹ ਜਿਹੜਾ ਕੈਟਰਰ ਆ, ਪਾਣੀ ਵੀ ਜਿਹੜਾ ਉਹ ਪਾਣੀ ਜਿਹਦੇ ਤੇ ਮੈਂ ਜ਼ਿਕਰ ਕੀਤਾ ਸੀ ਵੀ ਜਿਹੜਾ ਅ, ਮੈਨੂੰ ਪਤਾ ਲੱਗਾ ਉਹਦੇ ਵਿੱਚ ਪਾਣੀ ਦੇ ਵਿੱਚ ਇੱਕ ਬੰਦੇ ਦਾ ਕਹਿੰਦੇ ਦੋ ਹਜ਼ਾਰ ਪੇਟੀ ਜਿਹੜੀ ਉਹਦੀ ਰੋਜ਼ ਵਿਕਦੀ ਆ, ਦੋ ਹਜ਼ਾਰ ਪੇਟੀ। ਔਰ ਮੈਨੂੰ ਪਤਾ ਲੱਗਾ ਕਹਿੰਦੇ ਜੀ ਬਾਈ ਰੁਪਏ ਪੇਟੀ ਮਗਰ ਉਹਨੂੰ ਮਾਰਜਨ ਹੈ। ਜਿਸ ਬੰਦੇ ਨੂੰ ਯਾਰ ਚੁਤਾਲੀ ਚਾਲੀ ਹਜ਼ਾਰ ਰੁਪਈਆ ਰੋਜ਼ ਇੱਕ ਪਾਣੀ ਤੋਂ ਹੀ ਬਚਣ ਲੱਗ ਪਏ ਤੇ ਮਹੀਨੇ ਦਾ ਧੰਦਾ ਹੋਵੇ, ਕਈ ਵਾਰੀ ਵੱਧ ਵੀ ਹੋਣਾ। ਸੋ ਇਹ ਚੀਜ਼ਾਂ ਸ਼ੱਕ ਤਾਂ ਪੈਦਾ ਕਰਦੀਆਂ ਹੀ ਆ। ਔਰ ਉਹ ਜਿਹੜਾ ਪਾਣੀ ਤੇ ਕੋਈ ਮਿਆਰ ਹੀ ਨਹੀਂ ਹੈਗਾ, ਕੋਈ ਐਕਸਪਾਇਰ ਹੀ ਨਹੀਂ ਹੈਗਾ, ਜਿਹੜਾ ਦੋ ਸੌ ਰੁਪਏ ਵਾਲਾ ਕਿਲੋ ਪਨੀਰ ਹੈ, ਜਿਹੜਾ ਪੈਂਤੀ ਰੁਪਏ ਵਾਲਾ ਅਨਾਰ ਦਾ ਜੂਸ ਪੀਂਦੇ ਆ, ਤੁਸੀਂ ਪਲੀਜ਼ ਜ਼ਰਾ ਸੋਚੋ ਯਾਰ, ਆਪਣੇ ਘਰੇ ਤਜਰਬਾ ਕਰਕੇ ਦੇਖੋ। ਕੁੱਲ ਮਿਲਾ ਕੇ ਇਹ ਵੀ ਜੇ ਸ਼ੁੱਧ ਚੀਜ਼ਾਂ ਖਾਣੀਆਂ ਨਾ ਤੇ ਘਰ ਹੀ ਮਿੱਤਰੋ ਬਣਾਇਆ ਕਰੋ ਪਨੀਰ ਪਨੂਰ, ਘਰ ਹੀ ਕੱਢ ਲਿਆ ਕਰੋ। ਘਰ ਦਾ ਹੀ food ਸਭ ਤੋਂ ਵਧੀਆ ਹੈ। ਉਧਰ ਨੂੰ ਤੁਰਨਾ ਪੈਣਾ ਜੇ ਜੀਂਦੇ ਵਸਦੇ ਰਹਿਣਾ, ਤੰਦਰੁਸਤ ਨਿਆਣੇ ਰੱਖਣੇ ਤਾਂ।